ਲਓ ਜੀ, ਆ ਕਰੋ ਸ਼ੌਂਕ ਭਰਾ ਪਿੰਟੂ ਦੇ ਵੀ ਕੁੱਕੜਾਂ ਦਾ।
ਲੱਖੀ ਦੇ ਘਰੋਂ ਕੁਕੜੀ ਕੁੱਤੀ ਲੈ ਗਿਆ ਕੋਟ ਵਾਲਾ।
ਭਰਾ ਪਿੰਟੂ ਕੁੱਕੜਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਈਏ, ਕੁਕੜੀ ਦਾ ਸ਼ੌਂਕ ਕਰੋ। ਇਹ ਕੁਕੜੀ ਦਾ ਜਿਹੜਾ ਬੈਕਗਰਾਉਂਡ ਆ, ਬਾਪੂ ਜੱਗੜ ਵਾਲੇ ਕੁੱਕੜਾਂ ਚੋਂ ਬਣੀ ਇਹ। ਬਾਈ ਕੋਲੇ ਕੁੱਕੜ ਵੀ ਸੀਗਾ ਵੱਡਾ, ਕੁਕੜੀ ਵੀ ਸੀ ਇਹਦੇ ਨਾਲ ਦੀ।
ਉਹ ਪਹਿਲੀ ਪੱਠੀ ਹੈ।
ਬੜੀ ਜ਼ਬਰਦਸਤ ਕੁਆਲਿਟੀ ਦੀ ਮਾਦੀ ਆ।
ਇਹ ਕਿਹੜੇ ਕੁੱਕੜ ਦੀ ਹੈ?
ਇਹ ਬਲੈਤੀ ਦੀਆਂ ਜਾਵੇ ਦੀ।
ਤੇ ਇਹ ਕਿਹੜੇ ਦੇ ਹੈ?
ਆਹ ਜਿਹੜਾ ਬਾਪੂ ਆਂਦਾ ਵੀ ਚੀਨਾ ਗਰੜਾ, ਇਹ ਆ ਚੀਨਾ ਗਰੜਾ ਪੱਠਾ, ਚੀਨਾ ਜਾਵਾ ਜਿਹਾ ਬਣ ਜੂ ਵੱਡਾ ਹੋ ਕੇ।
ਆਹ ਦੂਜੀ ਲੱਗਦੀ ਹੈ, ਕਿਵੇਂ ਲੱਗਦੀ?
ਕੱਦ ਕੁੱਦ ਸੋਹਣਾ, ਬਣਤਰ ਵੀ ਚੰਗੀ ਪੱਠੇ ਦੀ। ਆਹ ਚੈੱਕ ਕਰੋ ਪੱਠੀ,
ਹਾਂ, ਹੋ ਕੇ ਦੇਖ ਲਾ।
ਆਹ
ਹੂੰ।
ਕਿਆ ਬਾਤ ਹੈ, ਕੁਆਲਿਟੀ ਆ ਵੀ ਮੁਰਗੀ ਦੀ।
ਗਈ ਤੁਹਾਡੇ ਘਰਾਂ ਚ ਕਿ ਨਹੀਂ ਗਈ, ਦੱਸ ਮੈਨੂੰ।
ਮੈਨੂੰ ਸਿਆਣ ਜੀ ਨਹੀਂ ਆਉਣੀ।
ਹੈਂ?
ਹਰ ਅੱਗੇ ਤਾੜੀ ਪਈ ਸੀ ਇੱਥੇ।
ਚੈੱਕ ਕਰੋ ਮੁਰਗੀ,
ਹੋਰ ਕੀ, ਐਵੇਂ ਤੜਕੇ ਤਾੜੀ ਮੈਂ ਤਾਂ ਹੁਣ ਵੇਖੀ ਹੈ। ਅੱਜ ਆਇਆ ਕੁੱਕੜਾਂ ਕੋਲੇ, ਮੈਂ ਹਫ਼ਤਾ ਹੋ ਗਿਆ ਕੁੱਕੜਾਂ ਕੋਲੇ ਨਹੀਂ ਆਇਆ।
ਕੁੱਕੜ ਕਿਹੜਾ ਸੀ ਜਿਹੜਾ ਦੂਜਾ?
ਠੇਕਰ ਮਰ ਗਿਆ ਉਹ।
ਨਹੀਂ, ਉਹਦਾ ਭਰਾ
ਲੱਤ ਚੈੱਕ ਕਰੋ ਕੁਕੜੀ ਦੀ, ਚੌਰਸ ਲੱਤਾਂ ਦੀ,
ਉਹਦੇ ਭਰਾ ਪਿਓ ਇੱਕ ਹੀ ਹੈ।
ਚੌਰਸ ਲੱਤ ਆ ਕੁਕੜੀ ਦੀ,
ਆ ਵੱਡੇ ਦਾ ਨਹੀਂਗਾ।
ਹਾਂ ਬਾਈ।
ਬਹੁਤ ਘੱਟ ਲੱਤ ਬਣਦੀ ਹੈ ਵੀ।
ਹਾਂ, ਇਹ ਉਹੀ ਜਿਹੜੇ ਸ਼ੋਅ 'ਚ ਗਿਆ ਸੀਗਾ, ਜਾਵੇ ਦਾ ਇਹ ਠਿੱਕਰ ਦਾ ਇਹ।
ਬਾਕੀ ਮੁਰਗੀ ਦਾ ਜਿਹੜਾ
ਆਹ ਤਾਂ ਕੁੱਕੜ ਪੂਰਾ ਹੀ ਹੈ।
ਦੋਵੇਂ ਸਕੇ ਭਰਾ ਹੀ ਹੈ।
ਬਣਤਰ ਵਜੂਦ ਤੁਹਾਨੂੰ ਦਿਖਾਉਣਾ ਮੈਂ,
ਇਹ 'ਚ ਮਰਿਆ ਕਿਹੜਾ ਹੈ?
ਠਿੱਕਰ ਮਰ ਗਿਆ।
ਠਿੱਕਰ ਕਿਹੜਾ ਸੀ? ਆ ਜਾਵਾ, ਇਹ ਦੋਵੇਂ ਤਾਜ ਵਾਲੇ ਦੋਵੇਂ ਭਰਾ ਹੀ ਹੈ ਨਾ, ਇਹ ਇਕੱਠੇ ਹੀ ਰਹਿੰਦੇ ਆ।
ਹਾਂਜੀ ਹਾਂਜੀ, ਉਹ
ਇਹ ਠੀਕ ਹੈ ਨਾ, ਬਾਹਲੇ ਉੱਚੇ ਨਾ ਬਾਹਲੇ ਨੀਵੇਂ,
ਹਾਂ,
ਇਹਨਾਂ ਨੂੰ ਖੁੱਲੇ ਰਹਿਣ ਦਿਆ ਕਰ ਯਾਰ।
ਵਾਓ, ਬੜੀ ਕੁਆਲਿਟੀ ਕੁਕੜੀ ਦੀ ਚੰਗੀ ਆ।
ਤੇ ਬਾਹਰ ਹੀ ਇਹਦਾ ਆਪਦੇ ਆ ਵੜੇ ਆ।
ਇਹ ਵੀ ਦੱਸਿਓ ਕਿਵੇਂ ਲੱਗੇ, ਕਮੈਂਟ ਕਰਿਓ। ਆਹ ਤਾਂ ਜਿਹੜੇ ਦੋਵੇਂ ਪਾਈ ਸੀ ਉਹੀ ਆ ਨਾ, ਤਗੜੇ ਕੁੱਕੜ ਬਣ ਗਏ ਹੁਣ ਤਾਂ ਪੂਰੇ। ਜਦੋਂ ਪਹਿਲਾਂ ਵੀਡੀਓ ਕਰਕੇ ਗਏ ਸੀ ਉਦੋਂ ਪੱਠੇ ਸੀਗੇ ਦੋਵੇਂ, ਤਾਂ ਸਾਲ ਪਲਟ ਕੁੱਕੜ ਬਣੇ ਪਏ ਪੂਰੇ।
ਚੈੱਕ ਕਰੋ ਕੁੱਕੜ ਦਾ ਚਿਹਰਾ, ਕੰਡੇ ਕੁੰਡੇ ਪੂਰੇ ਬਣਾ ਗਏ ਆ। ਇਹ ਦੋਵੇਂ ਸਕੇ ਭਾਈ ਇੱਕੋ ਝੋਲੀ ਦੇ, ਇੱਕ ਪੀਲਾ ਬਣ ਗਿਆ, ਇੱਕ ਜਾਵਾ ਬਣ ਗਿਆ। ਇਹ ਜਿਹੜੀ ਪਹਿਲਾਂ ਵੀਡੀਓ ਕਰਕੇ ਗਏ ਸੀ, ਉਹ 'ਚ ਦਿਖਾਏ ਸੀਗੇ ਪੱਠੇ ਸੀ ਨਿੱਕੇ ਨਿੱਕੇ, ਹੁਣ ਤਾਂ ਕੁੱਕੜ ਬਣੇ ਪਏ ਪੂਰੇ।
ਮੈਨੂੰ ਪਤਾ ਤੈਨੂੰ ਪਰਲਾ ਪੱਠਾ ਲੱਗਦਾ ਲੱਗਦਾ, ਮੈਨੂੰ ਵੀ ਪੱਠਾ
ਕਿਹੜਾ?
ਜਾਵੇ ਦਾ ਚਿਹਰਾ ਚੈੱਕ ਕਰੋ ਇੱਕ ਵਾਰ,
ਪਰਲਾ।
ਚੱਲ ਕੋਈ ਆਖ ਨਹੀਂ।
ਚੱਕ ਲੈ, ਚੱਕਣ ਦਾ ਪਰਲਾ ਚੱਕ ਕੇ ਦੇਵਾਂ। ਹੈ ਤਾਂ ਉਹ ਵੀ ਚੀਨਾ ਗਰੜਾ ਹੀ, ਪਰ ਉਹ ਕਲੀਅਰ ਨਹੀਂ ਪੱਠਾ ਕੇ ਪੱਠੀ ਆ,
ਚੈੱਕ ਕਰੋ,
ਆ ਉਹ ਕੰਮ ਆ ਪੱਠੀ ਹੈ।
ਹੋਰਲੀ ਪੱਠੀ ਆ।
ਮੈਂ ਐਵੇਂ ਨਹੀਂ ਚੱਕਦਾ ਹੁੰਦਾ। ਅੱਗੇ ਗੱਗੀ ਨੇ ਮਨ ਖੱਟਾ ਕਰਾਤਾ।
ਉਹ ਚੈੱਕ ਕਰੋ, ਪਤਾ ਚੈੱਕ ਕਰੋ। ਆਹ ਕੁਕੜੀ ਨੇ ਬੱਚਾ ਕੱਢਿਆ ਇੱਕ ਹੀ। ਆਹ ਦਿਨਾਂ 'ਚ ਬੱਚੇ ਨਿਕਲਦੀ ਬਹੁਤ ਘੱਟ ਆ ਯਾਰ, ਆਂਡੇ ਪਲ ਪੁਲ ਜਾਂਦੇ ਆ।
ਪਛਾਣ ਹਾਂ ਕਿਹੜਾ ਇਹ।
ਪਹਿਲਾਂ ਵੇਖਿਆ ਹੀ ਨਹੀਂ। ਇੱਧਰ ਵੀ ਝਾਤੀ ਮਾਰੀ ਤੇ ਇੱਧਰ ਵੀ ਕੁਕੜੀ ਦੀ ਕੁਆਲਿਟੀ ਚੈੱਕ ਕਰੋ, ਤੂੜੀ ਵਾਲੇ 'ਚ ਫਿਰਦੀ ਆ।
ਨਹੀਂ
ਬੱਚਾ ਇਹਦੇ ਨਾਲ ਵੀ ਇੱਕ ਹੀ ਫਿਰਦਾ ਤੇ ਕੁਕੜੀ ਦੀ ਕੁਆਲਿਟੀ ਚੈੱਕ ਕਰੋ, ਮੈਂ ਕਹਿੰਦਾ ਕਿਆ ਬਾਤ ਹੈ।
ਬਾਕੀਆਂ ਨੂੰ Pentu ਲਿਆਂਦਾ ਸੀਗਾ ਹੈ।
ਹਾਂ, ਜੇ ਤਾਂ ਕੰਮ ਦਾ
ਨਾ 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 ਨਾ, ਤੈਨੂੰ ਦੱਸਤਾ ਵੀ ਆਪਣੇ ਕੰਮ ਦਾ ਨਹੀਂ ਆ।
ਇੱਧਰ ਤਾਂ ਹੀ ਚੜੀ ਜਾਂਦੇ।
ਤੂੰ ਆਪਣੀ ਵੇਖੀ ਤੇ ਬਸ ਹੋਰ ਚੱਲ ਆਹ ਤਾਂ ਕੁੱਕੜ ਪੂਰਾ ਹੀ ਹੈ, ਪਰ ਕਿੱਡਾ ਕੁੱਕੜ ਕਿੱਲੇ ਦਾ
ਚਿਹਰਾ ਚੈੱਕ ਕਰੋ ਕੁਕੜੀ ਦਾ, ਚਿਹਰੇ ਦੀ ਬਣਤਰ ਬਣਾਵਟ। ਇਹੋ ਜਿਹੀ ਕੁਕੜੀ ਆਪਾਂ ਇੱਕ ਉਹਨਾਂ ਕੋਲ ਦੇਖ ਕੇ ਆਏ ਹਾਂ, ਪ੍ਰਿੰਸ ਉਹਨਾਂ ਕੋਲੇ ਵੀ, ਉਹਨਾਂ ਨਾਲ ਦੀ ਵੀ ਇਹਦੀ ਕੁਆਲਿਟੀ ਆ।
ਬਾਈ ਜਿੱਤੇ ਆਏ ਪਹਿਲਾਂ ਆਪਣੇ ਖੁੱਲੇ ਕੱਢੇ
ਸਵੇਰੇ ਬਾਜੀ ਆ ਤੇਰਾ ਉੱਥੇ
ਆਸਾ ਬਟਰ।
ਜਾਓਗੇ
ਹਾਂ, ਉਹ ਉਹਦੀ ਜ਼ਿੰਮੇਵਾਰੀ ਆਪਣੀ ਉਹਦੀ।
ਇਹ ਵੀ ਬਹੁਤ ਚੰਗੀ ਕੁਕੜੀ ਆ।
ਆਹ ਦੇ ਦੇ ਯਾਰ, ਵੇਖੀ ਜੋ ਮਾੜਾ।
ਮੰਨ ਜਾ ਬਾਪੂ ਕੁਕੜੀ।
ਲਓ ਜੀ, ਬਾਪੂ ਜੀ ਨੂੰ ਇੱਥੇ ਆ ਗਿਆ ਪੱਠਾ ਵੀ ਪਸੰਦ। ਹਾਂ ਬਾਪੂ, ਲੈ ਕੇ ਜਾਣਾ?
ਯਾਰ ਮੇਰੇ ਪਸੰਦ ਆ ਇਹ, ਆਦਾ ਕੁਕੜੀ ਮਾੜੀ ਦਾ।
ਆਹ ਇੱਕ ਆਹ ਕੁੱਕੜ ਚੈੱਕ ਕਰੋ ਜੀ, ਇਹ ਕੁੱਕੜ ਚੈਂਪੀਅਨ ਇੱਕ ਟਾਈਮ ਵਿਨਰ ਆ।
ਉਹ ਇਹਨਾਂ ਚੋਂ ਆਹ ਜਿਹੜੇ ਤੂੰ ਰਾਤ ਰੱਸੀ ਬੰਨ ਕਿਹੜੇ ਤੇ ਬੰਨਣਾ। ਉਹ ਪੀਲੇ ਦੋ ਫਿਰਦੇ ਆ।
ਨਹੀਂ, ਮੈਂ ਤਾਂ ਗਰੜਾ ਚਾਹੀਦਾ।
ਇਹਦੀ ਵੀ ਕੁਆਲਿਟੀ ਚੈੱਕ ਕਰੋ।
ਹੈਲੋ, ਹਾਂਜੀ,
ਆਹ ਤਾਂ ਬੱਚਿਆਂ ਵਾਲਾ ਰਹਿ ਗਿਆ ਕੁੱਕੜ।
ਇਹ ਪੌਣ ਅੱਖਾਂ ਇਹਦੀ, ਇੱਕ ਅੱਖ 'ਚ ਪੱਲਾ ਫਿਰਿਆ ਹੋਇਆ ਸੀਗਾ।
ਦੱਸੋ।
ਉੱਤੇ ਉਹ ਤਾਲੇ ਪਏ ਨਾ ਦੂਜੇ ਬੰਦ ਕੀਤੇ ਪਏ, ਇਹ ਉਹਨਾਂ ਨਾਲ ਪੰਗੇ ਲੈਂਦਾ।
ਉਹ ਤਾਂ ਕਿਸੇ ਕੋਲੇ ਵੀ ਜਾਓ ਰਿਪੋਰਟ ਭਾਈ ਥਾਣੇ ਯਾਰ।
ਜੇ ਇਹਨਾਂ ਚੋਂ ਗਰੜਾ ਬਣ ਗਿਆ ਨਾ ਕਿਉਂ ਪੈਂਟੂ, ਫਿਰ ਗਰੜਾ ਫਿਰਦਾ ਰਹਿਣਗੇ, ਪਰ ਗਰੜਾ ਬਣਦਾ ਨਹੀਂ ਇਹਨਾਂ ਚੋਂ।
ਹਾਂ ਠੀਕ, ਫਿਰਦੇ ਹੀ ਰਹਿਣੇ ਬਾਪੂ, ਜਿਹੜਾ ਮਰਜ਼ੀ ਲੈ ਜਾਓ।
ਇਹ ਗਰੜਾ ਨਹੀਂ ਬਣਦਾ।
ਬਣ ਸਕਦਾ ਇਹ।
ਕਿਹੜਾ ਆਹ
ਇਹ ਬਾਪੂ ਮੈਨੂੰ ਆਂਡਿਆਂ ਦਾ ਨਿਕਲੇ ਨਹੀਂ ਭੈਣ ਦਾ, ਭੈਣ ਦੇ ਅੰਡੇ ਸਭ 100% ਚੀਨਾ ਬਣੂਗਾ ਕਿ ਭੈਣ ਨੂੰ ਇੰਨਾ ਹੀ ਵੱਡਾ ਭੈਣ ਨਹੀਂ ਕੱਢਿਆ।
ਚੈੱਕ ਕਰੋ,
ਆਹ ਇਹਦਾ ਲਾਲ ਹੈ ਇਹੀ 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 ਇਹ ਕਿਹੜੇ ਦਾ, ਪਰ ਇਹ ਚੂਜੀ ਲੱਗਦੀ ਮੈਨੂੰ ਪਤਾ ਲੱਗ।
ਬੜਾ ਹੰਕਾਰਿਆ ਪਿਆ।
ਕੀ ਗੱਲ? ਹੈਲੋ, ਹਾਂ ਬਾਈ।
ਇਹਦੇ ਵੀ ਬਾਈ ਨੇ ਜੋੜਾ ਲਾਇਆ, ਬੱਚੇ ਬੁੱਚੇ ਹੁਣ ਲਈ ਜਾਂਦੇ ਇਹਨਾਂ ਦੇ।
ਨਹੀਂ ਨਹੀਂ, ਕੋਈ ਪੈਨ ਦਰਖਾਸਤ ਲਿਖਣ ਦੇ ਪੈਸੇ ਲੈਣਗੇ, ਮਿਲ ਜੂਗਾ ਜਿਹੜਾ।
ਇਹ ਕੁੱਕੜ ਨਹੀਂ ਆਪਾਂ ਪਹਿਲਾਂ ਵਾਲੀ ਇੰਟਰਵਿਊ ਜਦੋਂ ਕੀਤਾ ਉਦੋਂ ਦੇਖਿਆ, ਇਹ ਹੁਣ ਹੀ ਆਇਆ, ਪਹਿਲਾਂ ਕਿਤੇ ਪਾਸੇ ਫਿਰਦਾ ਸੀ ਮੇਰੇ ਹਿਸਾਬ ਨਾਲ ਇਹ।
ਆਹ ਬਿੱਲ ਡੱਬਾ ਨਾਲ ਲੈ ਜਾ, ਉੱਥੇ ਜਾ ਕੇ ਫੜਾ ਦੀ ਉਹਨੂੰ, ਕਹੇ ਐਪਲੀਕੇਸ਼ਨ ਵੀ ਮੇਰਾ ਫੋਨ ਚੋਰੀ ਹੋ ਗਿਆ।
ਚੱਲ ਆ ਚੱਲੀਏ ਫਿਰ।
ਚੱਲਦੇ ਬਾਪੂ।
ਠੀਕ।
ਅੰਦਰ ਮੁਰਗੀਆਂ ਵੀ ਬਾਈ ਕੇ ਬੰਦ ਕੀਤੀਆਂ, ਉਹ ਵੀ ਦਿਖਾ ਦਈਏ ਤੁਹਾਨੂੰ। ਆਹ ਬੱਚਾ ਬਾਹਰ ਆ ਗਿਆ ਯਾਰ ਬਾਈ, ਉਹ ਚ ਪਿੰਜਰੇ ਚੋਂ, ਉਹ ਉੱਥੋਂ ਹੀ ਫੇਰ ਵੜ ਗਿਆ। ਸਕੀਮੀ ਆ, ਇੱਥੋਂ ਨਿਕਲਿਆ ਇੱਥੇ ਫਿਰਦਾ ਹੀ ਫੇਰ ਵੜ ਗਿਆ। ਆਹ ਚੈੱਕ ਕਰੋ ਜਨਾਬ ਕੁਕੜੀਆਂ। ਆਹ ਕੁਕੜੀ ਯਾਰ ਕਾਣੀ ਹੋ ਗਈ ਭੈਂਗਮ, ਇਹ ਵਿੱਚ ਹੀ ਛੱਡਣਾ ਇਹਨਾਂ ਨੇ।
ਕਾਣੀ ਹੋ ਗਈ
ਭੈਂਗਮ ਕੁਕੜੀ ਕਾਣੀ ਹੋ ਗਈ।
ਇੱਥੇ ਸੇਕਾ ਬੜਾ ਯਾਰ,
ਹੈਂ।
ਸੇਕਾ ਬੜਾ।
ਇੱਕ ਬਾਹਰ ਤਾਂ ਨਹੀਂ ਹੁੰਦੇ। ਆਹ ਚੈੱਕ ਕਰੋ, ਆਹ ਵੀ ਕੁਕੜੀਆਂ ਦਾ ਕਰੋ ਜੀ ਜਨਾਬ ਸ਼ੌਂਕ। ਤਾਂ ਪੈਂਗਮ ਆ,
ਉਹ ਦੂਜਾ ਲਿਆਉਂਗਾ ਨਾ ਬੁੱਢਾ ਆਇਆ ਤੇਰੇ ਘਰੇ ਆਊਗਾ।
ਬਾਪੂ ਸਮਝਿਆ ਨਹੀਂ, ਜਿਹੜੇ ਤੈਨੂੰ ਮੈਂ ਆਣਾ ਵੀ ਲੈ ਕੇ ਜਾ, ਉਹ ਮੇਰੇ ਵਿਸ਼ਵਾਸ ਦੀ ਗਰੰਟੀ ਦੇ ਆ।
ਇਹ ਵੀ ਬਹੁਤ ਚੰਗੀਆਂ ਕੁਕੜੀਆਂ।
ਚੱਲ ਕੋਈ ਨਹੀਂ, ਦੇਖਣ ਦੇ ਤੇਰੇ ਆਉਂਦੇ ਜਿਹੜੇ ਆ ਬੱਚੇ ਬੱਚੇ ਕਢਾਉਣਾ ਜਾਂ ਉਹਨਾਂ ਚੋਂ ਲੈ ਜਾਊਂਗਾ।
ਤੇ ਜੇ ਹੁਣ ਤੂੰ ਵਧਿਆ ਘਟਿਆ ਨਹੀਂ, ਉਵੇਂ ਨਹੀਂ।
ਵਧਿਆ ਘਟਿਆ ਉਹ ਵੀ ਖਾੜੇ ਚੋਂ ਤੇਰਾ
ਆਹ ਕੁਕੜੀ ਦਾ ਬੱਚਾ ਫਿਰਦਾ, ਬੱਚਾ ਜਿਹਾ ਬਹੁਤ ਤੇਜ਼ ਹੈ, ਥੱਲੋਂ ਦੀ ਨਿਕਲ ਨਿਕਲ ਹੁੰਦਾ ਫੇਰ ਅੰਦਰ ਜਾਊਗਾ।
ਬੋਲਦਾ ਨਹੀਂ, ਵਧਿਆ ਘਟਿਆ ਵੀ ਤੇਰਾ।
ਵੀਡੀਓ ਬੜੀਆਂ ਕੀਤੀਆਂ ਤੇ ਨੂਰੀ ਜਾਨਵਰ ਦਾ ਸ਼ੌਂਕ ਬੜਾ ਘੱਟ ਹੋਇਆ। ਅੱਜ ਤੁਹਾਨੂੰ ਨੂਰੀ ਦਾ ਸ਼ੌਂਕ ਕਰਾਉਣੇ ਆ। ਇਹ ਵੀ ਭਰਾ ਪੈਂਟੂ ਕੋਲੇ ਆ ਨੂਰੀ ਆ ਤੇ ਉੱਤੋਂ ਪੈਂਗਮ ਆ।
ਨੂਰੀ ਬਾਈ ਭੈਣ
ਚੈੱਕ ਕਰੋ, ਜਮਾਂ ਸਫੈਦ ਰੰਗ, ਚਿੱਟਾ ਦੁੱਧ ਵਰਗਾ,
ਵੀ ਇਹਨਾਂ ਦਾ ਹੋਟਲਾਂ ਦੇ ਏਡੇ ਏਡੇ ਕੁੱਕੜ ਇਕੱਠੇ ਨਹੀਂ ਰਹਿੰਦੇ।
ਬੜਾ ਸੋਹਣਾ ਪੱਠਾ। ਫੁੰਝਾ ਵੀ ਥੱਲੇ ਨੂੰ ਜਮਾਂ ਮੋਰ ਵਰਗਾ।
ਇਹ ਬਗਾਨਾ ਕੁੱਕੜ ਲਿਆ ਚੱਕ ਕੇ ਕੱਚ ਜਿਹੜਾ ਖੜਾ ਉਹ ਤੋਂ ਜੁੜ ਪੈਣਗੇ ਆਪਦੇ
ਜਦੋਂ ਵੇਟ ਵੂਟ ਭਰ ਗਿਆ ਨੇ ਬਹੁਤ ਸੁਨੱਖਾ ਬਣ ਜਾਣਾ ਨੂਰੀ ਨੇ।
ਇਹਨਾਂ ਦੇ ਪੈਰ ਆ ਪਿਓ ਵਰਗੇ ਆ, ਉਦੋਂ ਵੀ ਸਖਤ।
ਜਾਵਾਂ। ਆ ਪੀਲੇ ਦਾ ਦੁੱਧ ਸਖਤ, ਦੂਜਾ ਜਾਵਾ ਕੰਡੇ ਬੜੇ ਮਾਰਦਾ।
ਚੱਲ ਐਤਕੀ ਲੜਾ ਦੇਣੇ ਆ ਇਹ।
ਪੱਠੇ ਆ ਵੀ ਬਹੁਤ ਤਕੜੇ ਕੁੱਕੜ ਬਣ ਗਏ ਦੋਵੇਂ, ਪਹਿਲਾਂ ਪੱਠੇ ਸੀਗੇ।
ਇਹ ਹੁਣ ਸਾਲਾ ਸਮਝੋ ਬਾਹਰ ਹੈ ਕਿੱਥੇ ਹੈ।
ਕਿਹੜਾ
ਕੀ
ਮੈਂ ਹਫਤਾ ਹੋ ਗਿਆ, ਮੈਂ ਸੱਚੀ ਕੁੱਕੜਾਂ ਨੇ ਨਹੀਂ ਗੇੜਾ ਮਾਰਿਆ।
ਕੁਛ ਆ ਫਿਰਦੇ ਬੱਚੇ ਬੁੱਚੇ ਕਢਾਏ ਬਾਈ ਨੇ।
ਆ ਵਲੈਤੀ ਉਹਦੇ ਪੱਟ ਟੁੱਟ ਗਿਆ ਸੀ, ਗਾਂ ਨੇ ਪੈਰ ਧਰਤਾ ਤੇ।
ਬਲੈਤੀ ਆ ਇਹ, ਤਾਂ ਹੀ ਆਇਆ ਤੁਰਦਾ ਨਾ, ਪੱਟ ਟੁੱਟਿਆ ਤਾਂ ਗਾਂ ਨੇ ਪੈਰ ਧਰਤਾ ਜੀ।
ਹਾਂ ਉਹ ਹਾਂ,
ਹੁਣ ਕੁੱਕੜ ਜਿੱਦੇ ਕਲੀਚੀ ਪੱਟ ਗਈ ਨਾ, ਦੋ ਦੋ ਗੁਣਾ ਉੱਚੇ ਹੋ ਜਾਣਗੇ।
ਕੁਛ ਆ ਫਿਰਦੇ, ਇਹ ਉਹੀ ਚੀਨੇ ਗਰੜੇ ਜਿਹੜੇ ਬਾਪੂ ਆਂਦਾ।
ਇਹ ਪੀਲਾ ਗਲਦਾ ਲੜੀ ਆ ਕਿ ਸਿੱਧਾ ਖੜ ਕੇ ਲੜਦਾ?
ਇਹ ਜਦੋਂ ਸੱਟ ਜੀ ਮਾਰਦਾ ਲਮਕਾ ਹੀ ਦਿੰਦਾ ਵਿੱਚ ਦੀ।
ਅੱਛਾ, ਚੱਲ ਪਿਓ ਨੂੰ ਕਰੜੇ ਆ।
ਪੀਲੇ ਦੀ ਤਾਂ ਵੀਡੀਓ ਬਾਈ ਵਾਲੇ ਕੁੱਕੜਾਂ ਦੀ ਆ। ਬਾਈ ਵਾਲੇ ਕੁੱਕੜਾਂ ਦੀ ਇੱਕ ਗੱਲ ਬੜੀ ਆ, ਕੁੱਕੜ ਬਣ ਗਏ, ਕੰਡੇ ਵੀ ਕੱਢ ਕੇ ਪੂਰੇ, ਫਿਰ ਵੀ ਦੋਵੇਂ ਇਕੱਠੇ ਰਹੀ ਜਾਂਦੇ ਆ। ਇਹ ਤਾਂ ਕੁੱਕੜ ਜਦੋਂ ਤਕੜੇ ਹੋ ਜਾਂਦੇ ਆ, ਆਪਸ ਵਿੱਚ ਰਹਿੰਦੇ ਨਹੀਂ, ਬਾਅਦ ਚ ਅੱਡ ਅੱਡ ਤਾੜਨੇ ਪੈਂਦੇ
ਇਹ ਵੀ ਸ਼ਕਲ ਪਿਓ ਵਰਗੀ।
ਸਾਰਾ ਕੁਝ ਪਿਓ ਦਾ ਸੀਗਾ, ਜਦੋਂ ਨਿਕਲ ਕੇ ਵੜ ਗਿਆ ਵਿੱਚ ਬਸ ਉਹਦੇ ਨਾਲ ਦੀ ਨਾਲ ਖਤਮ ਕੰਮ।
ਆ। ਇਹ ਹਜੇ ਵੀ ਰਲ ਮਿਲ ਕੇ ਰਹੀ ਜਾਂਦੇ ਆ। ਇਹਨਾਂ 'ਚ ਬਈ ਦਾਬੇ 'ਚ ਕੋਈ ਕਿ ਸ਼ੁਰੂ ਤੋਂ ਰਲ ਕੇ ਰਹੀ ਜਾਂਦੇ? ਐਂ ਰਲੇ ਮਿਲੇ ਹੀ ਰਹੀ ਜਾਂਦੇ, ਦਾਬੇ ਦੂਬੇ 'ਚ ਕੋਈ ਨਹੀਂ ਆਇਆ ਗਾ, ਬਸ ਸ਼ੁਰੂ ਤੋਂ ਹੀ ਇਕੱਠੇ ਰਹਿੰਦੇ ਆ।
ਆ ਵੀ ਲੜੇ ਤਾਂ ਨਹੀਂ ਜਾਵਾਂ ਇਹ।
ਬਗਾਨਾ ਕੁੱਕੜ ਚੱਕ ਲਿਆ, ਕੱਚ ਚ ਲੈ ਖੜਾ ਰਿਹਾ, ਜੁੜ ਪੈਣਗੇ ਉਦੋਂ।
ਆਪਸ ਵਿੱਚ ਲੜ ਪੈਂਦੇ ਫਿਰ ਦੋਵੇਂ। ਬਗਾਨਾ ਕੁੱਕੜ ਕੋਈ ਓਪਰਾ ਦੇਖ ਲੈਣ, ਫਿਰ ਦੋਵੇਂ ਆਪਸ ਵਿੱਚ ਲੜ ਪੈਂਦੇ ਆ।
ਆ ਚੱਲੀਏ ਵੀ ਬਾਬਾ,
ਉਹ ਚੱਕ ਲਾ ਪੀਲਾ ਤਜਰਬਾ ਵੇਖਣਾ ਤਾਂ ਅੰਦਰੋਂ।
ਰਹਿਣ ਦੇ ਕਿਉਂ ਕਲੀਚ ਚ ਆ ਯਾਰ ਕਾਹਨੂੰ।
ਕਿਹੜਾ ਨਾ ਕੱਲ ਲੜਾਉਣੀ ਯਾਰ। ਅੱਜ ਕੱਲ੍ਹ ਕੁੱਕੜ ਜਿਹੜਾ ਲੜਾਉਂਦਾ ਮੂਰਖ ਆ, ਉਹ ਤਾਂ ਗਰਮੀ ਕਲੀਜ ਹੈ, ਲੜਾਈ ਛੱਡ ਦੇਣਗੇ।
ਪੀਲੇ ਦਾ ਹੱਡ ਬਹੁਤ ਡਬਲ ਆ। ਬਾਕੀ ਚਿਹਰਾ ਵੇਖੋ ਪੀਲੇ ਦਾ ਵੀ, ਤਾਜ ਚੈੱਕ ਕਰੋ, ਕਿੱਲੀ ਤਾਜ਼ਾ, ਕਿੱਲੀ
ਲੜਾਈ ਕਿਉਂ ਛੱਡਦੇ ਭਲਾ? ਲਾਉਂਦਾ ਲਾ ਖਾਨ ਮਾਨ ਤੂੰ ਖਿਡਾਰੀ ਹੈ।
ਜਦੋਂ ਆਪਾਂ ਕੱਚੇ ਕੁੱਕੜਾਂ ਨੂੰ ਕੰਮ ਕਰਾਉਣੇ,
ਤਾਜ਼ੇ ਮੈਨੂੰ ਬਾਹਲੇ ਘੈਂਟ ਲੱਗਦੇ ਆ।
ਹਾਂ, ਉਹਨੂੰ ਵਹਿਮ ਰਹੂਗਾ ਵੀ ਮੇਰੇ ਖੰਭਾਂ 'ਚ ਪੀੜ ਹੋਊਗੀ ਜਦੋਂ ਮੈਂ ਲੜਿਆ। ਉਹ ਵਹਿਮ ਮਗਰੋਂ ਤਾਂ ਹੀ ਰਹਿੰਦਾ, ਜਦੋਂ ਪੱਕ ਗਿਆ ਨਾ ਗਿੱਟਦੇ ਪਾ ਦੇਣਗੇ ਇਹਨਾਂ ਨੂੰ। ਜੇ ਤੂੰ ਖਿਡਾਰੀ ਹੋਇਆ ਨਾ, ਠੂੰਗਾ ਨਹੀਂ ਲਵਾਉਂਦਾ।
ਬਾਪੂ ਜੀ ਦਾ ਕਹਿਣਾ ਵੀ ਜਿਹੜੇ ਹੁਣ ਆਹ ਮੌਸਮ ਆ ਨਾ ਬਾਪੂ, ਆਹ ਦਿਨਾਂ 'ਚ ਕੁੱਕੜ ਤਪਾਉਣੇ ਨਹੀਂ ਚਾਹੀਦੇ।
ਨਾ, ਬਹੁਤ ਮਾੜਾ।
ਹੈਂ ਬਾਪੂ?
ਹਾਂ।
ਇਹਨਾਂ ਦਿਨਾਂ 'ਚ ਕੁੱਕੜ ਜੇ ਤਪਾ ਦਈਏ ਫਿਰ ਕੀ ਨੁਕਸਾਨ ਹੈ?
ਇਹਨਾਂ ਨੂੰ ਨੁਕਸਾਨ ਵੀ, ਇਹਨਾਂ ਦੇ ਖੰਭ ਕੱਚੇ ਆ, ਇਹਨਾਂ ਦਾ ਜਿਹੜਾ ਦਿਲ ਦਾ ਖੂਨ ਆ, ਖੰਭ ਖਾਈ ਜਾਂਦੇ, ਪਿੰਡਾਂ ਇਹਨਾਂ ਦਾ ਸੂਈਆਂ ਨਾਲ ਪਰੋਇਆ ਪਿਆ।
ਅੱਛਾ ਜੀ।
ਇਹਨਾਂ ਨੂੰ ਵਹਿਮ ਰਹੂਗਾ, ਹਾਏ ਸਾਡੇ ਖੰਭਾਂ 'ਚ ਨਾ ਪੀੜ ਵੱਜ ਜੇ, ਹਾਏ ਸਾਡੇ ਖੰਭਾਂ 'ਚ ਨਾ ਪੀੜ। ਜਦੋਂ ਸਰ ਪਰ ਹੋ ਗਿਆ ਤਾਂ ਗਿੱਟਦੇ ਪਾ ਦੇਣਗੇ।
ਠੀਕ।
ਖਿਡਾਰੀ ਅੱਜ ਕੱਲ੍ਹ ਨਹੀਂ ਤਪਾਉਂਦਾ, ਸੇਕਾ ਤਾਂ ਉੱਤੋਂ ਜਾਨ ਤਾਂ ਊਂ ਨਿਕਲੀ ਜਾਂਦੀ।
ਚਲੋ ਬਈ, ਜਿਹੜੇ ਬੰਦੇ ਵੀ ਰੱਖੀ ਬੈਠੇ, ਬਾਪੂ ਦੀ ਗੱਲ 'ਤੇ ਅਮਲ ਕਰਿਓ। ਆਹ ਦਿਨਾਂ 'ਚ ਕੁੱਕੜ ਨਹੀਂ ਤਪਾਉਣੇ ਕਿਸੇ ਨੇ, ਗਲਤ ਕੰਮ ਆ, ਨੁਕਸਾਨ ਹੋ ਜਾਂਦਾ। ਲਓ ਜੀ, ਆਹ ਕੁਕੜੀ ਨਾਲ ਫਿਰਦੇ ਬੱਚੇ।
ਚੱਲ ਮੇਰੇ ਕੋਲ ਤਾਂ ਦਿਨਾਂ 'ਚ ਹੋਰ ਹੋ ਜਾਣਾ ਹੈ।
ਇਹਨਾਂ 'ਚ ਇੱਕ ਜਾਨਵਰ ਬਾਪੂ ਨੂੰ ਪਸੰਦ ਆਇਆ, ਪਰ ਬਾਪੂ ਦੀ ਡਿਮਾਂਡ ਇਹ ਆ ਵੀ ਬਾਪੂ ਨੂੰ ਚਾਹੀਦਾ ਚੀਨਾ ਗਰੜਾ। ਆਹ ਪੱਠੇ ਦੇ ਚਾਂਸ ਆ, ਕਹਿੰਦੇ ਚੀਨਾ ਗਰੜਾ ਬਣਦੇ, ਪਰ ਇਹ ਹੋ ਸਕਦਾ ਪੀਲਾ ਜਿਹਾ ਬਣ ਜੂ।
ਪੀੜਾ ਨਹੀਂ, ਗਰੜਾ ਚਾਹੀਦਾ। ਜਿਵੇਂ ਆਹ ਗਰੜਾ ਹੈਗਾ ਇੱਕ ਉਹ ਗਰੜਾ, ਕਲਰ ਤੇਰੇ ਕੋਲ ਇੱਕ ਰਹਿਣ।
ਜੇ ਪੀਲਾ ਬਣ ਗਿਆ ਫੇਰ ਤਾਂ ਨਹੀਂ, ਜੇ ਚੀਨਾ ਗਰੜਾ ਬਣ ਗਿਆ ਤੇ Bai ਪੈਂਟੂ ਕਹਿੰਦਾ ਬਾਪੂ ਨੂੰ, ਕਹਿੰਦਾ ਆਪੇ ਘਰੇ ਛੱਡ ਆਊਂ।
ਸਾਨੂੰ ਇਹੀ ਮੈਨੂੰ ਤਾਂ ਗਰੜੇ ਦਾ ਸ਼ੌਂਕ।
ਕਹਿੰਦਾ ਬਾਪੂ ਨੂੰ ਹੁਣੇ ਚੁਕਾਉਂਦਾ, ਕਹਿੰਦਾ ਲੈ ਆਓ। ਬਾਪੂ ਕਹਿੰਦਾ ਹਜੇ ਨਹੀਂ, ਕਹਿੰਦਾ ਕਲੀਅਰ ਹੋ ਜਾਵੇ ਵੀ ਚੀਨਾ ਗਰੜਾ ਬਣਦਾ ਫੇਰ ਹੀ ਲੈ ਕੇ ਜਾਊਂਗਾ।
ਤੇ ਹੋਰ ਉਹਨਾਂ ਕੋਲ ਹੈ ਨਹੀਂ, ਬਾਬੇ ਹੋਰਾਂ ਕੋਲੇ?
ਬਾਬੇ ਕੋਲੇ ਆ ਭੈਂਗੂ ਦੇ ਦੋ ਪੱਠੇ ਸਲੇਟੀ ਵੀ ਆ।
ਬਾਪੂ ਨੂੰ ਚੀਨੇ ਗਰੜੇ ਦਾ ਅੱਜ ਬੜਾ ਗੋਰੇ ਕੋ ਵੀ ਦੇਖ ਕੇ ਆਈ, ਉਹਨੂੰ ਵੀ ਵੇਖਿਆ ਵੀ ਕਿ ਚੀਨਾ ਗਰੜਾ ਫਿਰਦਾ ਤੇ ਦੱਸੀ।
ਉਹ ਇੱਕ ਮੈਂ ਰੱਖਿਆ ਸੀ, ਤਿੰਨ ਸੀਗੇ ਮੈਂ।
ਚੀਨਾ ਗਰੜਾ ਬਾਪੂ ਨੂੰ ਬੜਾ ਪਸੰਦ ਆ ਜਾਨਵਰ।
ਹਾਂ, ਠੀਕ ਆ ਕੁੱਲ ਮਿਲਾ ਕੇ ਦਰਮਿਆਨੇ ਦੇ ਆ।
ਕਿੰਨੀ ਕਿੰਨੀ ਉਮਰ ਦੇ? ਹਾਂ,
ਹੋਣਗੇ ਉਹ 8, 7, 8 ਮਹੀਨੇ ਦੇ। ਇਹ ਕੁਕੜੀ ਪੀਲੇ ਦੀ ਧੀ ਆ ਜੀ, ਜਿਹੜਾ ਤੁਹਾਡੇ ਹੱਥੀਂ ਲੜਿਆ।
ਪਿੰਟੂ ਦੇ ਪਿੰਡ ਤੈਨੂੰ ਕੁੱਕੜ ਇੱਕ ਹੋਰ ਦਿਖਾਉਣੇ ਆ। ਆਪਣਾ ਭਰਾ ਕਾਲਾ ਭੂੰਦੜ ਵਾਲਾ ਤੇ ਇਹਦੇ ਕੋਲੇ ਕੁੱਕੜ ਆ।
ਚਲਿਏ।
ਬਾਪੂ ਵੀਡੀਓ ਬਣਾ ਲਈ ਇੱਕ ਮਿੰਟ। ਆਹ ਚੈੱਕ ਕਰੋ ਕੁਕੜੀ ਨਾਲ ਬੱਚੇ ਇਹਦੇ, ਤੇ ਆਹ ਕੁੱਕੜ ਚੈੱਕ ਕਰੋ, ਕੁਆਲਿਟੀ ਬਰੀਡਰ ਕੁੱਕੜ ਆ, ਪਰ ਜਿਹੜੀ ਕੁਆਲਿਟੀ ਚੈੱਕ ਕਰੋ ਕੁੱਕੜ ਦੀ, ਲੱਤ ਲੁੱਤ ਵੇਖੋ, ਬਹੁਤ ਚੰਗਾ, ਬਹੁਤ ਚੰਗਾ ਕੁੱਕੜ ਆ।
ਉਹਦੇ ਵੀ ਤਾਂ ਰਾਤ ਨੂੰ ਸੇਕਾ ਹੋਊ, ਇਹਦੀ ਕਰ ਹੁਣ ਕੁਕੜੀ ਬਹਿਣ ਲੱਗੂਗੀ।
ਇਹ ਆਪਣੇ ਘਰ ਦਾ ਹੀ ਇੱਕ ਪਾਸੋਂ ਲਿਆਂਦਾ ਬਈ ਇਹ?
ਇਹ ਆਪਣੇ ਮੇਨ ਤਾਂ ਮੰਨ ਕੇ ਚੱਲੋ ਘਰ ਦਾ ਹੀ ਆ।
ਹੂੰ ਹੂੰ
ਇਹ ਮੈਂ ਪਾਸੇ ਰਿਹਾ, ਇਹ ਬੱਚਾ ਹੀ ਰਿਹਾ, ਆਪਣੇ ਘਰੋਂ ਜਾ ਵੜਿਆ ਸੀ ਤੇ ਬਾਈ ਕੋਲੇ ਰਿਹਾ ਇਹ ਮਿਠੜੀ।
ਅੱਛਾ, ਮਿਠੜੀ
ਮਿਠੜੀ?
ਹਾਂਜੀ।
ਮਿਠੜੀ ਕਿਹੜੇ ਬਾਈ ਕੋਲੇ?
ਬਹੁਤ ਚੰਗਾ ਕੁੱਕੜ ਹੈ ਬਈ।
ਇਹ ਮੇਰੀ ਮਾਸੀ ਦਾ ਮੁੰਡਾ ਹੀ ਉੱਥੇ ਬਾਜੀ ਜਾਣਾ
ਤੇ ਮੁਰਗੀ ਵੀ ਚੈੱਕ ਕਰੋ,
ਨਹੀਂ, ਉਹ ਬਾਈ ਮਿਠੜੀ ਇੱਕ ਤਾਂ ਜਿਹੜੀ ਜਦੋਂ ਆਪਾਂ ਜਾਈਏ
ਆ ਬਾਦਲ ਦੇ ਨਾਲ।
ਚੰਗੀ ਕੁਆਲਿਟੀ ਮੁਰਗੀ ਦੀ ਵੀ।
ਬਾਦਲ ਦੇ ਨਾਲ,
ਹਾਂ ਹਾਂ।
ਇਹ ਮਿਠੜੀ ਹੋਰ ਆ। ਫਿਰ ਜਿਹੜੀ ਉਹ ਮਿਠੜੀ ਆ ਨਾ,
ਇਹਨੇ ਬੱਚੇ ਦੋ, ਇਹਨਾਂ ਦਿਨਾਂ 'ਚ ਬੱਚੇ ਘੱਟ ਨਿਕਲਦੇ ਆ, ਇਹਨੇ ਬੱਚੇ ਦੋ ਹੀ ਫਿਰਦੇ ਆ।
ਇਹ ਕਿਹਦੇ ਕੋਲੇ ਸੀ ਉੱਥੇ ਤੇਰੇ ਮਾਸੜ ਦੇ ਮੁੰਡੇ ਕੋਲ?
ਹੂੰ ਹੂੰ ਲੈ ਫਿਰ ਜੇ ਸ਼ੌਂਕ ਹੀ ਕਰਨ ਲੱਗਿਆ ਚੱਕ ਕਰ ਚੱਕ।
ਬਾਕੀ ਆ ਚੈੱਕ ਕਰੋ, ਛੱਡ ਲਓ ਜੀ, ਆ ਬਣੀ ਨਾ ਗੱਲ। ਚੈੱਕ ਕਰੋ ਕੁਕੜੀ।
ਆ ਬਲੈਤੀ ਆ ਗਈ ਜਿਹਦੇ ਬੱਚੇ ਫਿਰਦੇ ਆ।
ਲਓ ਜੀ, ਭਰਾ ਕੋਲ ਜਾਨਵਰ ਵਾਹਵਾ। ਪਹਿਲਾਂ ਤਾਂ ਕਾਲੀ ਕੁੜੀ, ਇਹ ਕਿਹੜੇ ਕੁੱਕੜਾਂ 'ਚ ਬਈ ਕਾਲੀ ਆ?
ਇਹ ਕਾਲੀ ਇਹ ਭੈਂਗਮ ਦੀ ਧੀ ਆ।
ਅੱਛਾ ਅੱਛਾ ਅੱਛਾ,
ਇੱਥੇ ਪਿੰਟੂ ਵਾਲੀ ਵੱਡੀ ਭੈਂਗਮ ਦੀ।
ਉਹ ਠੀਕ ਆ, ਉਹ ਮਹਿੰਗਾ ਮਹਿੰਗਾ ਇੱਕ ਉੱਥੋਂ ਦੀ ਮਿਠੜੀ ਦਾ
Bai Pentu ਵਾਲਿਆਂ 'ਚ ਉਹਨਾਂ 'ਚੋਂ।
ਹਾਂਜੀ ਹਾਂਜੀ।
ਮਹਿੰਗੇ ਹੀ ਕਰਵਾਇਆ।
ਬੈਠੋ ਬਾਪੂ, ਬੈਠੋ।
ਕਾਲੀ ਕੁਕੜੀ ਦੀ ਕੁਆਲਿਟੀ ਚੈੱਕ ਕਰੋ ਜਨਾਬ,
ਕੁਰਸੀਆਂ ਨਹੀਂ ਬਾਪੂ, ਦੋ ਕੱਢ ਕੇ ਕੁਰਸੀਆਂ ਨਹੀਂ।
ਬਹੁਤ ਚੰਗੀ ਕੁਕੜੀ।
ਬਾਪੂ ਬੈਠੋ,
ਇਹ ਕੁਕੜੀ ਆ ਚੈੱਕ ਕਰੋ।
ਯਾਰ ਕਾਈ ਲੋੜ ਤਾਂ ਹੈ ਨਹੀਂ।
ਬੈਠੋ।
ਬਣਾਈ ਨਾ ਬਈ ਮੇਰਾ, ਨਾ ਚਾਹ ਬਣਾਈ ਨਾ ਕੁਛ ਯਾਰ।
ਚਾਹ ਚੂ ਨਾ ਬਣਾਏ ਜੇ ਨਾ ਬਾਹਲਾ।
ਅਸੀਂ ਹੁਣੇ ਪੈਂਟੂ ਕੇ ਚਾਹ ਪੀ ਕੇ ਆਏ ਯਾਰ,
ਨਿੰਬੂ ਪਾਣੀ ਬਣਾ
ਨਾ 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 ਨਾ।
ਰੱਜੇ ਪਏ ਆ, ਕਾਹੀ ਦੀ ਲੋੜ ਨਹੀਂ ਭਰਾ ਮੇਰਾ।
ਲੈ ਜਾ ਕੇ ਭਾਈ ਪਾਣੀ।
ਆਹ ਇੱਕ ਵਲੈਤੀ ਕੁਕੜੀ ਵੀ ਹੈਗੀ ਭਰਾ ਕੋਲੇ,
ਸਹੀ ਭਾਈ ਸਾਹਿਬ।
ਚੈੱਕ ਕਰੋ।
ਬਾਬਿਆਂ ਨੇ ਮੈਂ ਤੜਕੀ ਤੇ ਮੈਂ ਲਾਉਣਾ ਹੁੰਦਾ ਜਦੋਂ ਚਲਾਉਣਾ, ਮੰਗਣੀ ਲਾ ਕੇ ਚੱਲਦੀ ਰੈਲੀ।
ਖੁੱਡੇ ਵਧੀਆ ਬਣਾਏ ਹੋਏ ਡਬਲ, ਇੱਕ ਉੱਤੇ ਇੱਕ ਥੱਲੇ, ਇੱਕ ਪਿੰਜਰਾ ਪਿਆ। ਸਰੀਏ ਦਾ ਬਣਾ ਕੇ ਪਿੰਜਰਾ ਜਾਰ ਲਾਇਆ, ਵਧੀਆ ਯਾਰ ਉਹਦਾ ਕੰਮ ਵਧੀਆ,
ਹਾਂ ਹਾਂ,
ਆਹ ਹੀ ਬਣਾਇਆ ਇਹ।
ਕੰਮ ਵੀ ਨਿੱਗਰ ਘਰੇ ਹੀ ਬਣ ਜਾਂਦਾ ਤਾਂ ਬੱਬੂ।
ਘਰੇ ਹੀ ਲਾ ਲਿਆ ਜੀ ਵੈਲਡ ਮੈਂ ਸਰੀਏ ਤੇ ਪੁਣ ਕੇ ਨਾ, ਸਰੀਏ ਤੇ ਮਿਸਤਰੀ ਵੈਲਡ ਲਾਤੀ ਸੀ।
ਹਾਂ ਹਾਂ, ਵਧੀਆ ਬਣ। ਚੈੱਕ ਕਰੋ ਜੀ, ਹੁਣ ਹੀ ਭੈਂਗਾਂ ਤਾਜਪੁਰਾ ਬਣਾਈ ਬੈਠਾ ਭੈਂਗਾਂ ਵਾਲਾ।
ਇਹ ਕੁੱਕੜ ਉਹਦੇ ਕੋਲ ਆਇਆ ਮਹਿੰਗੇ ਕੋਲੋਂ।
ਇਹ ਮਹਿੰਗੇ ਤੋਂ ਲਾਉਣੀ ਆਏ ਜੀ, ਇਹ ਮੈਂ ਆਪਣੀ ਮਾਸੀ ਦੇ ਮੁੰਡੇ ਕੋਲੇ ਸੀਗਾ।
ਹਾਂ, ਨਹੀਂ ਨਹੀਂ, ਲਿਆ ਕੇ ਤੂੰ ਮਹਿੰਗਾ
ਇਹ ਬਾਪੂ ਲੱਗਦਾ ਕਿਹੜੇ ਚੋਂ ਮਾੜਾ ਜਿਹਾ ਦੇਖਿਓ।
ਬੱਚੇ ਦੇ ਹੁਣ ਹੀ ਤਾਜ ਭੈਂਗਾਂ ਵਾਲਾ।
ਹੈਂ।
ਕੁੱਕੜ ਦੀ ਲੱਤ ਲੁੱਤ ਚੈੱਕ ਕਰੋ,
ਬਹੁਤ ਕੱਦ ਕਿੱਡਾ, 12 ਗਿਰੀ ਉੱਚਾ ਕੁੱਕੜ ਆ।
ਲੱਤ ਕਿੱਡੀ ਮੋਟੀ, ਕੰਡੇ ਕੁੰਡੇ ਪੂਰੇ ਤਕੜੇ,
ਬਾਕੀ ਕੰਡੇ ਬਹੁਤ ਮਾਰਦਾ ਉਹ।
ਕੰਡੇ ਕੋਲ ਮਾਰਦਾ ਬਾਪੂ।
ਬਹੁਤ ਚੰਗਾ ਕੁੱਕੜ ਆ।
ਉਹਨਾਂ ਦਾ ਕੁੱਕੜ ਆ ਯਾਰ ਜਗਨੰਦਨ ਦਾ ਇਹ। ਕਿੰਨੀ
ਬਾਈ ਕੋਲੋਂ ਗਾਂਵ ਆਇਆ, ਬਾਈ ਨੂੰ ਪਤਾ ਨਹੀਂ ਬਲੱਡ ਲੈਣ ਦਾ।
ਮਹਿੰਗੇ ਵਾਲਾ
ਆ ਫਿਰ ਤੇ ਜਾਨਵਰ ਬਾਹਰ ਤੁਰੇ।
ਵੱਡਾ ਕੁੱਕੜ ਉੱਥੇ ਹੀ ਦੇਖ ਆਉਂਦਾ ਜਿਹੜਾ ਤੁਸੀਂ ਲੜਾਇਆ।
ਕਿਹੜਾ
ਮੌਸਮ ਬਹੁਤ ਖਰਾਬ ਹੋ ਗਿਆ, ਬੱਦਲ ਬਣਿਆ ਪਿਆ।
ਬਹੁਤ ਵੱਡਾ
ਨਿਕਲਦੇ ਹਾਂ ਜੀ ਹੁਣ ਪਿੰਡ ਨੂੰ ਵਾਪਸ।
ਬਹੁਤ ਬਹੁਤ ਵੱਡਾ ਬਹੁਤ ਖੁੱਲਾ।
ਆ ਵੀ ਆਪਣਾ ਥਾਂ।